ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ।
ਵੀਰ ਜੀ, ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੁੰਦੀ ਹੈਗੀ ਕਿ ਇੱਕ ਦੋਧੀ ਦਾ ਸਾਰਾ ਸਮਾਨ ਚੱਕ ਚੱਕ ਬਾਹਰ ਸਿੱਟ ਰਹੇ ਹੈਗੇ। ਕੀ ਕਾਰਨ ਸੀ ਕਿ ਕਿਉਂ ਹੈ?
ਦੇਖੋ ਜੀ, ਇਸ ਤਰ੍ਹਾਂ ਗਾ, ਉਹ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਹ ਕੋਈ ਛਬੀਲ ਵਗੈਰਾ ਮੰਨ ਲਓ ਪਿੰਡ ਵਾਸੀਆਂ ਵੱਲੋਂ ਲਗਵਾਈ ਗਈ ਸੀਗੀ, ਤਾਂ ਉਸ ਦੇ ਸੰਬੰਧ 'ਚ ਇੱਕ ਡੇਅਰੀ ਤੋਂ ਜਿਹੜਾ ਵੀ ਮੰਨ ਲਓ ਉੱਥੇ ਦੋਧੀ ਆ ਵੀ ਉਹ ਕਲੈਕਸ਼ਨ ਕਰਦਾ ਗਾ, ਦੁੱਧ ਪਿੰਡ 'ਚੋਂ ਇਕੱਠਾ ਕਰਦਾ ਗਾ, ਉਹ ਤੋਂ ਦੁੱਧ ਵਗੈਰਾ ਖਰੀਦਿਆ ਗਿਆ ਅਤੇ ਉਸ ਨੂੰ ਜਦੋਂ ਉਬਾਲਿਆ ਗਿਆ ਦੁੱਧ ਨੂੰ, ਤਾਂ ਉਹ ਆਪਾਂ ਵੇਖੇ ਜਿਵੇਂ ਗਲੱਛੇ ਜਿਹੇ ਬਣ ਗਏ। ਉਹਦੇ 'ਚ ਜਿਹੜਾ ਹੈਗਾ ਗਾ ਵੀ ਜਿਹੜੇ ਉੱਥੇ ਲੋਕ ਸੀਗੇ ਜਿਨ੍ਹਾਂ ਨੇ ਮੰਨ ਲਓ ਇਹ ਜਿਹੜਾ ਸਾਰਾ ਬਣਾਇਆ ਸੀਗਾ ਮੰਨ ਲਓ ਨਿਮਾਣੀ ਦਾ ਵੀ ਪਾਣੀ ਵਗੈਰਾ ਵਰਤਾਉਣ ਦਾ, ਉਹ ਭੜਕ ਕੇ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੇ, ਅਸੀਂ ਤਾਂ ਉਹ ਵੀਡੀਓ ਦੇ ਵਿੱਚ ਇਹੀ ਵੇਖਿਆ ਵੀ ਅਸਲ ਦੇ ਵਿੱਚ ਉਹਨਾਂ ਉਹਦੇ ਨਾਲ ਜਾ ਕੇ ਗੱਲਬਾਤ ਕਰਨੀ ਚਾਹੀਦੀ ਸੀ, ਉਸ ਬੰਦੇ ਦਾ ਜਿਹੜਾ ਪੱਖ ਹੈ ਉਹ ਵੀ ਸੁਣਨਾ ਚਾਹੀਦਾ ਸੀ। ਕਿਉਂਕਿ ਜਿਵੇਂ ਕਿ ਅਸੀਂ ਵੀ ਦੁੱਧ ਦਾ ਕੰਮ ਕਰਦੇ ਹਾਂ, ਪਿਛਲੇ ਲੰਮੇ ਸਮੇਂ ਤੋਂ ਮੰਨ ਲਾ ਇਸ ਧੰਦੇ ਨਾਲ ਜੁੜੇ ਹੋਏ ਹਾਂ। ਅਸਲ ਦੇ ਵਿੱਚ ਕੀ ਹੈ, ਜਿਵੇਂ ਕਿ ਪਹਿਲਾਂ ਵੀ ਜਦੋਂ ਕਈ ਵਾਰ ਬਰਸੀਨ ਪਾਉਂਦੇ ਸੀਗੇ ਲੋਕ ਮੰਨ ਲਓ ਪਸ਼ੂਆਂ ਨੂੰ, ਤਾਂ ਉਹ ਘਾਹ ਵਗੈਰਾ ਜਦੋਂ ਉਹ ਡਿੱਗ ਪੈਂਦਾ ਸੀਗਾ ਤਾਂ ਉਦੋਂ ਦੁੱਧ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਸੀਗੀ। ਅਤੇ ਜਿਵੇਂ ਦਹੀਂ ਵਗੈਰਾ ਆਮ ਆਪਣੇ ਇੱਥੇ ਘਰਾਂ ਦੇ ਵਿੱਚ ਸ਼ਹਿਰ ਵਾਸੀ ਲਾਉਂਦੇ ਆ ਵੀ ਦੁੱਧ 'ਚੋਂ ਵੀ ਸਮੈਲ ਆਉਂਦੀ ਸੀ, ਉਹਦੇ 'ਚੋਂ ਵੀ ਐਂ ਕੰਪਲੇਂਟ ਆਉਣ ਲੱਗ ਜਾਂਦੀ ਸੀ ਵੀ ਸਮੈਲ ਆਉਂਦੀ ਹੈ ਦੁੱਧ 'ਚੋਂ, ਜਾਂ ਦਹੀਂ ਵੀ ਲਾਲਾਂ ਜਿਹੀਆਂ ਛੱਡਣ ਲੱਗ ਜਾਂਦੀ ਸੀਗੀ। ਆਮ ਆਪਣੇ ਘਰਾਂ 'ਚ ਹੋ ਜਾਂਦਾ ਗਾ ਵੀ ਜੇ ਆਪਾਂ ਉਹਦੀ ਜਾਗ ਜੂਗ ਬਦਲ ਦਿੰਦੇ ਹਾਂ ਤਾਂ ਵੀ ਇੱਕੋ ਥਾਂ ਆਪਾਂ ਦਹੀਂ ਰੱਖਦੇ ਹਾਂ ਵੀ ਉਹ ਬੈਕਟੀਰੀਆ ਪੈਦਾ ਹੋ ਜਾਂਦੇ ਆ, ਤਾਂ ਜਾਗ ਬਦਲਣ ਨਾਲ ਉਹ ਸਹੀ ਵੀ ਹੋ ਜਾਂਦਾ। ਉਸੇ ਤਰ੍ਹਾਂ ਜਿਹੜਾ ਇਹ ਮੈਟਰ ਹੈ ਜੀ, ਇਹ ਦੁੱਧ ਆ ਜਿਹੜਾ ਵੀ ਭਾਵੇਂ ਤਾਂ ਕਿਸੇ ਘਰ ਨੇ ਬਾਸੀ ਪਾਇਆ ਹੋਵੇ ਦੁੱਧ, ਜਿਵੇਂ ਆਪਣੇ ਆਮ ਜਿਹੜੀਆਂ ਗਾਵਾਂ ਹੈਗੀਆਂ ਉਹ ਵੀ ਕਈ ਜਿਹੜੀਆਂ ਜ਼ਿਆਦਾ ਦੁੱਧ ਦਿੰਦੀਆਂ ਦੁਧਾਰੂ ਪਸ਼ੂ ਆ, ਉਹ ਤਿੰਨ ਤਿੰਨ ਟਾਈਮ ਵੀ ਗਾਵਾਂ ਜਿਹੜੀਆਂ ਚੋਈਆਂ ਜਾਂਦੀਆਂ ਹੈਗੀਆਂ। ਤਾਂ ਜਿਹੜਾ ਮੰਨ ਲਓ ਵੀ ਦੁਪਹਿਰ ਵੇਲੇ ਦੁੱਧ ਚੋਇਆ ਜਾਂਦਾ ਗਾ ਵੀ ਜਾਂ ਉਹ ਮਿਕਸ ਕੀਤਾ ਗਿਆ ਜਾਂ ਕੋਈ ਰਾਤ ਦਾ ਦੁੱਧ ਮਿਕਸ ਕਰਕੇ ਪਾ ਗਿਆ ਬੰਦਾ, ਉਹ ਅਸਲ ਦੇ ਵਿੱਚ ਇਹ ਹੈ ਵੀ ਦੁੱਧ ਦੇ ਵਿੱਚ ਕੋਈ ਦਿੱਕਤ ਸੀਗੀ, ਉਹਦਾ ਕਰਕੇ ਜਦੋਂ ਉਹਨੂੰ ਗਰਮ ਕਰਿਆ ਗਿਆ। ਕਿਉਂਕਿ ਇਹ ਹੈ ਜੀ ਆਮ ਹਰੇਕ ਬੰਦੇ ਦੀ ਇਹ ਕਹਾਵਤ ਹੁੰਦੀ ਹੈ ਵੀ ਜਿਵੇਂ ਦੁੱਧ ਸਮੈਲ ਦੇ ਗਿਆ ਵੀ ਯਾਰ ਚੱਲ ਕੋਈ ਨਹੀਂ, ਇਹਦਾ ਪਨੀਰ ਤਾਂ ਬਣ ਹੀ ਜਾਊਗਾ, ਪਨੀਰ ਬਣਾ ਲਓ। ਪਰ ਮੈਂ ਇਹ ਦੱਸ ਦੇਣਾ ਚਾਹੁੰਦਾ ਗਾ ਵੀ ਪਨੀਰ ਵੀ ਜਿਹੜਾ ਦੁੱਧ ਸਹੀ ਹੁੰਦਾ, ਦੁੱਧ ਨੂੰ ਜਦੋਂ ਉਬਾਲਾ ਆਉਣ ਤੋਂ ਬਾਅਦ ਹੀ ਜਿਹੜਾ ਪਨੀਰ ਸਹੀ ਬਣਦਾ ਗਾ। ਜਿਹੜਾ ਇਹ ਹੈਗਾ ਗਾ ਵੀ ਇੱਕ ਤਾਂ ਐਂ ਹੁੰਦਾ ਗਾ ਆਪਾਂ ਮੰਨ ਲਓ ਪਿੰਡ 'ਚੋਂ ਦੁੱਧ ਕਲੈਕਸ਼ਨ ਕਰ ਲਿਆਂਦਾ, ਕਿਉਂਕਿ ਜਿਹੜੀ ਪਹਿਲਾਂ ਦੁੱਧ ਦੀ ਲਾਈਫ ਹੈ ਉਹ ਘੱਟੋ ਘੱਟ ਮੰਨ ਲਾ ਵੀ 12-13 ਘੰਟੇ ਸੀਗੀ। ਹੁਣ ਜਿਵੇਂ ਅਚਾਰ ਵਗੈਰਾ ਪਸ਼ੂਆਂ ਨੂੰ ਪੈਂਦਾ ਗਾ ਤਾਂ ਗਰਮੀ ਵੀ ਬਹੁਤ ਜ਼ਿਆਦਾ ਹੈ, ਜਿਹੜੀ ਦੁੱਧ ਦੀ ਲਾਈਫ ਆ ਉਹ ਘਟੀ ਹੋਈ ਹੈ, ਘੱਟੋ ਘੱਟ 7-8 ਘੰਟੇ ਦੁੱਧ ਮਸਾਂ ਹੀ ਕੱਟਦਾ ਗਾ, ਨਹੀਂ ਦੁੱਧ ਆ ਜਿਹੜਾ ਸਮੈਲ ਦੇ ਜਾਂਦਾ। ਹੁਣ ਇੱਕ ਤਾਂ ਇਹ ਹੁੰਦਾ ਵੀ ਕਈ ਵਾਰੀ ਆਪਾਂ ਡਰੰਮਾਂ 'ਚ ਦੁੱਧ ਲਿਆਉਂਦੇ ਆ ਵੀ ਦੁੱਧ ਸਮੈਲ ਦੇ ਜਾਂਦਾ ਗਾ, ਪਰ ਉਹਦੇ 'ਚੋਂ ਸਮੈਲ ਤਾਂ ਆਉਂਦੀ ਆ, ਦੁੱਧ ਗਰਮ ਹੁੰਦਾ ਹੁੰਦਾ ਗਾ। ਜਿਵੇਂ ਉਹ ਗਰਮ ਹੋ ਗਿਆ, ਉਬਾਲਾ ਆਉਣ ਦੀ ਸਥਿਤੀ ਤੱਕ ਪਹੁੰਚ ਗਿਆ ਜਾਂ ਉਬਾਲਾ ਆਉਣ ਦੇ ਨੇੜੇ ਤੇੜੇ ਉਹ ਫਟਿਆ ਦੁੱਧ, ਤਾਂ ਜਿਹੜਾ ਇਸ ਤਰ੍ਹਾਂ ਦੇ ਗਲੱਛੇ ਜਿਹੇ ਬਣੇ ਆ ਉਹ ਨਹੀਂ ਬਣਦੇ। ਪਰ ਜੇਕਰ ਦੁੱਧ ਦੇ ਵਿੱਚੋਂ ਸਮੈਲ ਵੀ ਆਉਂਦੀ ਹੋਵੇ ਔਰ ਦੁੱਧ ਜ਼ਿਆਦਾ ਖਰਾਬ ਹੋ ਗਿਆ, ਜਦੋਂ ਆਪਾਂ ਉਸ ਨੂੰ ਗੈਸ ਦੇ ਉੱਪਰ ਰੱਖਦੇ ਹਾਂ ਤਾਂ ਉਹ ਨਾਲ ਦੀ ਨਾਲ ਹੀ ਦੁੱਧ ਫਟਣਾ ਸ਼ੁਰੂ ਹੋ ਜਾਂਦਾ ਤੇ ਉਹਦਾ ਇੱਕ ਪਿੰਨਾ ਜਿਹਾ ਬਣ ਜਾਂਦਾ ਗਾ। ਇਹ ਆਮ ਆਪਣੇ ਘਰਾਂ 'ਚ ਵੀ ਜਾਂ ਸਾਡੇ ਨਾਲ ਵੀ, ਮੰਨ ਲਾ ਵੀ ਜਿਵੇਂ ਅਸੀਂ ਮੰਨ ਲਾ ਘਰੇ ਕੰਮ ਕਰਦੇ ਹਾਂ, ਮੰਨ ਲਓ ਕੋਈ ਖੋਏ ਪਨੀਰ ਦਾ ਕਰਦੇ ਹਾਂ, ਜੇ ਐਂ ਦੁੱਧ ਖਰਾਬ ਹੋ ਜਾਏ ਤਾਂ ਇਸ ਤਰ੍ਹਾਂ ਹੋ ਜਾਂਦਾ, ਕੋਈ ਇਹ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਔਰ ਜਿਹੜਾ ਇਹ ਮਸਲਾ ਗਾ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਤਾਂ ਕਿਤੇ ਨਾ ਕਿਤੇ ਜਥੇਬੰਦੀ ਦੀ ਘਾਟ ਰਹੀ ਹੈ ਵੀ ਮੰਨ ਲਓ ਉਹ ਬੰਦਾ ਜਥੇਬੰਦੀ ਨਾਲ, ਜਿਹੜੀ ਸੁਣਨ 'ਚ ਗੱਲ ਆਈ ਹੈ ਵੀ ਜੁੜਿਆ ਹੋਇਆ ਨਹੀਂ ਸੀਗਾ। ਤਾਂ ਜਿਹੜੇ ਉੱਥੇ ਵੀ ਆਪਾਂ ਉਹ ਵੀਡੀਓ ਦੇ ਵਿੱਚ ਵੀ ਵੇਖਿਆ ਜੀ, ਤਕਰੀਬਨ ਸਾਰੇ ਬੰਦੇ ਇਸ ਹੱਕ 'ਚ ਨਹੀਂ ਸੀਗੇ ਕਿ ਜਿਹੜਾ ਉਹਦਾ ਸਮਾਨ ਆ ਐਂ ਚੱਕ ਚੱਕ ਕੇ ਬਾਹਰ ਮਾਰਿਆ ਜਾਵੇ, ਚਲਾ ਚਲਾ ਕੇ ਸਿੱਟਿਆ ਜਾਵੇ। ਉੱਥੇ ਕੁਝ ਬੰਦੇ ਇਹ ਬੋਲ ਵੀ ਰਹੇ ਸੀਗੇ ਵੀ ਇਸ ਤਰ੍ਹਾਂ ਨਾ ਕਰੋ। ਔਰ ਸੋਚਣ ਵਾਲੀ ਇਹ ਗੱਲ ਆ ਵੀ ਕਈ ਸਾਡੇ ਮੰਨ ਲਓ ਆਪਾਂ ਕਹਿ ਲਈਏ ਵੀ ਬਜ਼ੁਰਗਾਂ ਦੀ ਉਮਰ ਦੇ ਸੀਗੇ, ਜਿਨ੍ਹਾਂ ਵੱਲੋਂ ਉਸ ਵਿਅਕਤੀ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢੀਆਂ ਗਈਆਂ। ਕੁਝ ਨਵੀਂ ਉਮਰ ਦੇ ਮੁੰਡੇ ਵੀ ਸੀਗੇ, ਜੋ ਇਸ ਤਰ੍ਹਾਂ ਦਾ ਜਿਹੜਾ ਵੀ ਉਹ ਨਹੀਂ ਹੋਣਾ ਚਾਹੀਦਾ ਸੀਗਾ, ਇਸ ਤਰ੍ਹਾਂ ਦਾ ਗਾਲੀ ਗਲੋਚ ਆ ਉਹ ਨਹੀਂ ਕਰਨਾ ਚਾਹੀਦਾ ਸੀ। ਕਿਉਂਕਿ ਉੱਥੇ ਉਹ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੀ ਨਾ ਹੀ ਤਾਂ ਕੋਈ ਇਹੋ ਜਿਹੀ ਚੀਜ਼ ਦਿਖਾਈ ਗਈ ਹੈ ਜਿਹੜੀ ਕੋਈ ਉਹਦੀ ਦੁਕਾਨ ਦੇ ਵਿੱਚੋਂ ਮਿਲੀ ਹੋਵੇ ਵੀ ਇਹਨੇ ਆਹ ਚੀਜ਼ ਘੋਲ ਕੇ ਜਾਂ ਆਹ ਐਂ ਕਰਕੇ ਵੀ ਐਂ ਦੁੱਧ ਸਾਨੂੰ ਤਿਆਰ ਕਰਕੇ ਦੇਤਾ। ਉਹ ਤਾਂ ਇੱਕ ਇਹ ਹੈ ਵੀ ਜਿਹੜਾ ਖਰਾਬ ਵੀ ਤਾਂ ਉਹੀ ਹੋਊਗਾ ਨਾ ਜਿਹੜਾ ਦੁੱਧ ਹੋਊਗਾ।
ਉਹਨਾਂ ਵੱਲੋਂ ਜਿਵੇਂ ਸ਼ੱਕ ਜਤਾਇਆ ਜਾ ਰਿਹਾ ਵੀ ਇਹ ਕੋਈ ਜਾਅਲੀ ਦੁੱਧ ਬਣਾਇਆ ਗਿਆ ਹੋਵੇ, ਇਸ ਤਰ੍ਹਾਂ ਦਾ ਕਿਤਾ ਨਹੀਂ ਕੋਈ ਕਾਰਨ ਸੀ?
ਦੇਖੋ ਜੀ, ਇਸ ਤਰ੍ਹਾਂ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਸਮੂਹ ਪੰਜਾਬ ਵਾਸੀਆਂ ਨੂੰ ਸਾਫ਼ ਸੁਥਰਾ ਦੁੱਧ ਮੁਹੱਈਆ ਕਰਾਉਣ ਲਈ ਵਚਨਬੱਧ ਹੈ। ਅਸੀਂ ਕਿਸੇ ਵੀ ਗਲਤ ਬੰਦੇ ਦੀ ਸਪੋਰਟ ਨਹੀਂ ਕਰਦੇ ਗੇ ਜਾਂ ਕੋਈ ਇਸ ਤਰ੍ਹਾਂ ਦੀ ਕਾਲਾਬਾਜ਼ਾਰੀ ਕਰਦਾ ਗਾ। ਮੈਂ ਜਥੇਬੰਦੀ ਦਾ ਆਗੂ ਹੋਣ ਦੇ ਨਾਂ ਤੇ ਪ੍ਰਸ਼ਾਸਨ ਤੋਂ, ਸਿਹਤ ਵਿਭਾਗ ਤੋਂ ਜਿਹੜਾ ਹੈਗਾ ਗਾ ਔਰ ਸਰਕਾਰ ਤੋਂ ਇਹ ਮੰਗ ਕਰਦਾ ਗਾ ਵੀ ਉਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜੇ ਕੋਈ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਦਾ ਗਾ ਵੀ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਦਾ। ਪਰ ਜਿਹੜੀ ਉਹ ਸੀਗੀ ਗੱਲ, ਉਹ ਹਾਲਾਂਕਿ ਸਾਡੀ ਉਸ ਬੰਦੇ ਨਾਲ ਜਿਹੜੀ ਹੈਗੀ ਆ ਵੀ ਗੱਲ ਨਹੀਂ ਹੋਈ, ਪਰ ਜਿਹੜੀ ਕੰਡੀਸ਼ਨ ਉੱਥੇ ਦਿਖਾਈ ਗਈ ਹੈ, ਇਸ ਤਰ੍ਹਾਂ ਦਾ ਅਸੀਂ ਵੇਖਿਆ ਗਾ, ਕਿਉਂਕਿ ਸਾਨੂੰ ਵੀ 20-20, 22-22 ਸਾਲ ਹੋ ਗਏ ਕੰਮ ਕਰਦਿਆਂ ਨੂੰ, ਅਕਸਰ ਹੀ ਹੋ ਜਾਂਦਾ ਗਾ। ਮੰਨ ਲਓ ਜਦੋਂ ਦੁੱਧ ਦੇ ਵਿੱਚ ਕੋਈ ਨੁਕਸ ਪੈਂਦਾ ਤਾਂ ਉਹ ਜਿਹੜਾ ਦੁੱਧ ਜਦੋਂ ਗਰਮ ਨਹੀਂ ਹੁੰਦਾ ਗਾ, ਵੀ ਆਪਾਂ ਕਹਿ ਲਈਏ ਕੱਚਾ ਦੁੱਧ ਹੀ ਸ਼ੁਰੂ 'ਚ ਹੀ ਫਟਣਾ ਸ਼ੁਰੂ ਹੋ ਜਾਂਦਾ, ਤਾਂ ਉਹ ਗਲੱਛੇ ਜਿਹੇ ਬਣ ਜਾਂਦੇ ਆ, ਕਿਉਂਕਿ ਉਹ ਗਾਈਆਂ ਦਾ ਦੁੱਧ ਹੁੰਦਾ ਇਹਨਾਂ ਦਿਨਾਂ 'ਚ, ਉਹਦੀ ਫੈਟ ਵੀ ਘੱਟ ਹੁੰਦੀ ਹੈ, ਤਾਂ ਉਹ ਚੀੜਾਪਣ ਵੀ ਹੋ ਜਾਂਦਾ ਉਹਦੇ 'ਚ।
ਜੇ ਕੋਈ ਕੈਮੀਕਲ ਵਾਲਾ ਮੰਨ ਲਓ ਦੁੱਧ ਹੈਗਾ ਵੀ ਉਹ ਵੀ ਇਸ ਤਰ੍ਹਾਂ ਹੋਊਗਾ ਕਿ ਨਹੀਂ, ਉਹ ਨਹੀਂ ਖਰਾਬ ਹੋਊਗਾ ਇਸ ਤਰ੍ਹਾਂ?
ਨਹੀਂ, ਕੈਮੀਕਲ ਦਾ ਤਾਂ ਇਸ ਤਰ੍ਹਾਂ ਹੁੰਦਾ ਜੀ, ਪਹਿਲੀ ਗੱਲ ਤਾਂ ਐਂ ਆ, ਜਿਹੜਾ ਬੰਦਾ ਕੋਈ ਕੰਮ ਹੀ ਦੋ ਨੰਬਰ ਦਾ ਕਰਦਾ ਗਾ, ਉਹ ਖਰਾਬ ਹੋਣ ਹੀ ਨਹੀਂ ਦਿੰਦਾ ਗਾ, ਕਿਉਂਕਿ ਉਹ ਤਜਰਬੇਕਾਰ ਹੀ ਇੰਨਾ ਹੁੰਦਾ ਗਾ। ਮੰਨ ਲਓ ਹੁਣ ਤੁਸੀਂ ਐਂ ਦੇਖੋ, ਇਹ ਤਾਂ ਇੱਕ ਆਮ ਸਧਾਰਨ ਦੁੱਧ ਹੀ ਹੈ, ਕੋਈ ਐਡਾ ਉਹਦਾ ਵੱਡਾ ਕਾਰੋਬਾਰ ਨਹੀਂ ਲੱਗਦਾ। ਵੀਡੀਓ ਦੇ ਹਿਸਾਬ ਨਾਲ ਦੇਖਿਆ ਹੀ ਆ, ਕੋਈ ਇੰਨਾ ਦੁੱਧ ਵੀ ਹੈ ਨਹੀਂ ਸੀ ਦੁਕਾਨ ਤੇ, ਜਿਹੜਾ ਕੁਛ ਡੋਲ੍ਹਿਆ ਗਿਆ ਗਾ ਦੁੱਧ, ਕੁਛ ਉਹਨੇ 20 ਸੇਰ ਦੁੱਧ ਉੱਧਰ ਦਿੱਤਾ ਹੈਗਾ। ਪਰ ਆਮ ਆਪਾਂ ਵੇਖ ਲਓ ਵੀ ਬਾਜ਼ਾਰ ਦੇ ਵਿੱਚ ਦੁੱਧ ਤਾਂ ਇਹ ਇਸ ਤਰ੍ਹਾਂ ਦੇ ਵੀ ਆਉਂਦੇ ਆ ਵੀ ਮੰਨ ਲਓ ਵੀ ਮਹੀਨਾ ਮਹੀਨਾ ਦੁੱਧ ਦੀ ਜਿਹੜੀ ਲਾਈਫ ਹੈ, ਤਾਂ ਤੁਸੀਂ ਸੋਚਣ ਵਾਲੀ ਗੱਲ ਹੈ ਵੀ ਆਪਾਂ ਆਮ ਸਾਰੇ ਕਿਸਾਨ ਮਜ਼ਦੂਰਾਂ ਦੇ ਪੁੱਤ ਹੀ ਆ, ਵੀ ਇਹੋ ਜਿਹਾ ਕਿਹੜਾ ਦੁੱਧ ਹੈ ਜਾਂ ਕਿੱਥੇ ਦੁੱਧ ਉਹ ਪੈਦਾ ਹੁੰਦਾ ਹੈਗਾ ਜਿਹੜਾ ਮਹੀਨਾ ਮਹੀਨਾ ਦੁੱਧ ਖਰਾਬ ਨਹੀਂ ਹੁੰਦਾ ਗਾ। ਉਹ ਕਿਉਂ ਨਹੀਂ ਹੁੰਦਾ ਗਾ? ਕਿਉਂਕਿ ਉਹ ਮੰਨ ਲਾ ਆਪਾਂ ਕਹਿ ਲਈਏ ਇੱਕ ਮਨਜ਼ੂਰੀਆਂ ਲਈਆਂ ਵੀਆਂ ਹੈਗੀਆਂ ਸਾਰੀਆਂ ਸਰਕਾਰ ਤੋਂ, ਮੰਨ ਲਾ ਉਹਨਾਂ ਨੇ ਮਾਪਦੰਡ ਉਸ ਹਿਸਾਬ ਨਾਲ ਬਣਾਏ ਹੋਏ ਆ ਤੇ ਆਪਦਾ ਉਵੇਂ ਦੁੱਧ ਜਿਹੜਾ ਤਿਆਰ ਹੁੰਦਾ ਗਾ, ਉਹਦੇ 'ਚ ਜਿਹੜਾ ਹੈਗਾ ਗਾ ਵੀ ਕੋਈ ਕੈਮੀਕਲ ਵਗੈਰਾ ਲਾ ਲਓ, ਜਿਵੇਂ ਹੁਣ ਦਹੀਂ ਹੈ, ਆਮ ਆਪਾਂ ਘਰਾਂ 'ਚ ਜਾਗ ਵਗੈਰਾ ਲਾ ਕੇ ਦਹੀਂ ਨੂੰ ਜਿਹੜਾ ਜਮਾਉਣੇ ਆ, ਤਾਂ ਜਿਹੜਾ ਹੈਗਾ ਗਾ ਵੀ ਕੰਪਨੀਆਂ ਆਪਦੇ ਸਿਸਟਮ ਨਾਲ ਜਮਾਉਂਦੀਆਂ ਹੈਗੀਆਂ, ਕਲਚਰ ਵਗੈਰਾ ਲੱਗਦਾ ਹੈਗਾ, ਵੀ ਇਹ ਕਿਤੇ ਨਾ ਕਿਤੇ ਫਰਕ ਰਹਿੰਦਾ ਹੈਗਾ। ਮੰਨ ਲਓ ਜਿਹੜਾ ਸਾਡਾ ਤਾਂ ਇਹ ਮੰਨ ਲਓ ਜਿਹੜਾ ਦੋਧੀ ਆ, ਉਹਨਾਂ ਦਾ ਕੰਮ ਇੰਨਾ ਕੀ ਹੈ ਵੀ ਮੰਨ ਲਓ ਆਪਦਾ ਪਿੰਡਾਂ ਦੇ ਵਿੱਚੋਂ ਦੁੱਧ ਕਲੈਕਸ਼ਨ ਕਰਕੇ ਉਹਦੇ 'ਚ ਜਿਹੜਾ ਹੈਗਾ ਗਾ ਵੀ ਕੋਈ ਕੈਮੀਕਲ ਵਗੈਰਾ ਲਾ ਲਓ, ਜਿਵੇਂ ਹੁਣ ਦਹੀਂ ਹੈ, ਆਮ ਆਪਾਂ ਘਰਾਂ 'ਚ ਜਾਗ ਵਗੈਰਾ ਲਾ ਕੇ ਦਹੀਂ ਨੂੰ ਜਿਹੜਾ ਜਮਾਉਣੇ ਆ, ਤਾਂ ਜਿਹੜਾ ਹੈਗਾ ਗਾ ਵੀ ਕੰਪਨੀਆਂ ਆਪਦੇ ਸਿਸਟਮ ਨਾਲ ਜਮਾਉਂਦੀਆਂ ਹੈਗੀਆਂ, ਕਲਚਰ ਵਗੈਰਾ ਲੱਗਦਾ ਹੈਗਾ, ਵੀ ਇਹ ਕਿਤੇ ਨਾ ਕਿਤੇ ਫਰਕ ਰਹਿੰਦਾ ਹੈਗਾ। ਮੰਨ ਲਓ ਜਿਹੜਾ ਸਾਡਾ ਤਾਂ ਇਹ ਮੰਨ ਲਓ ਜਿਹੜਾ ਦੋਧੀ ਆ, ਉਹਨਾਂ ਦਾ ਕੰਮ ਇੰਨਾ ਕੀ ਹੈ ਵੀ ਮੰਨ ਲਓ ਆਪਦਾ ਪਿੰਡਾਂ ਦੇ ਵਿੱਚੋਂ ਦੁੱਧ ਕਲੈਕਸ਼ਨ ਕਰਕੇ ਆਪਦਾ ਉਹਨੂੰ 7-8 ਘੰਟਿਆਂ ਦੇ ਵਿੱਚ ਉਸ ਨੂੰ ਸਮੇਟਣਾ, ਘਰ ਘਰ ਪਹੁੰਚਾਉਣਾ। ਪਰ ਉਹਦੇ 'ਚ ਇਹ ਹੁੰਦਾ ਗਾ ਵੀ ਜੇ ਕੋਈ 20 ਘਰਾਂ ਤੋਂ ਦੁੱਧ ਲਿਆਉਂਦਾ ਬੰਦਾ, ਕੋਈ 50 ਘਰਾਂ ਤੋਂ ਚੱਕਦਾ ਗਾ, ਉਹਦੇ 'ਚ ਕੋਈ ਮੰਨ ਲਾ ਦੁੱਧ ਦੇ ਵਿੱਚ ਦਿੱਕਤ ਆ ਗਈ, ਕਿਸੇ ਨੇ ਸਦੇਹਾਂ ਧਾਰ ਕੱਢੀ ਹੈ ਜਾਂ ਕਿਸੇ ਨੇ ਬਾਸੀ ਦੁੱਧ ਪਾਤਾ, ਤਾਂ ਉਹ ਦੁੱਧ ਖਰਾਬ ਵੀ ਹੋ ਜਾਂਦਾ ਗਾ। ਪਰ ਦੁੱਧ ਖਰਾਬ ਹੋ ਜਾਣ ਤੇ ਕਿਸੇ ਨੂੰ ਇਹ ਕਹਿਣਾ ਵੀ ਇਹ ਨਕਲੀ ਦੁੱਧ ਦੇਤਾ ਜਾਂ ਇਹਨੇ ਮੰਨ ਲਓ ਕਿਸੇ ਦੀ ਜਾਨ ਨਾਲ ਖਿਲਵਾੜ ਕਰਿਆ, ਕਿਉਂਕਿ ਕੁਛ ਉਹਦੇ 'ਚ ਕੋਈ ਬਿਮਾਰ ਹੋਇਆ ਨਹੀਂ ਵਿਖਾਇਆ ਗਿਆ ਹੈਗਾ ਤੇ ਨਾ ਹੀ ਕੋਈ ਉਹ ਬੰਦੇ ਦਾ ਪੱਖ ਸੁਣਿਆ ਗਿਆ। ਕਿਉਂਕਿ ਅਸਲ 'ਚ ਇਹ ਚਾਹੀਦਾ ਸੀ ਪੰਚਾਇਤ ਤੌਰ ਤੇ ਜਾਂਦੇ ਤੇ ਉੱਥੇ ਜਿਹੜਾ ਹੈਗਾ ਗਾ ਉਸ ਬੰਦੇ ਦਾ ਪੱਖ ਵੀ ਸੁਣਿਆ ਜਾਂਦਾ, ਸਾਰਾ ਕੁਝ ਦਿਖਾਇਆ ਜਾਂਦਾ। ਔਰ ਮੈਂ ਇਹ ਬੇਨਤੀ ਕਰਦਾ ਸਾਰੇ ਪੰਜਾਬ ਵਾਸੀਆਂ ਨੂੰ, ਕਿਤੇ ਨਾ ਕਿਤੇ ਜੇ ਆਪਾਂ ਆਪਦਾ ਕਿੱਤਾ ਬਰਕਰਾਰ ਰੱਖਣਾ, ਜਿਹੜਾ ਇਹ ਦੁੱਧ ਦਾ ਧੰਦਾ ਗਾ, ਆਪਾਂ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਚੱਲਦਾ ਰਹੇ, ਤਾਂ ਜਿਹੜਾ ਜਥੇਬੰਦਕ ਢਾਂਚਾ ਗਾ ਉਹ ਹਰ ਇੱਕ ਮੰਡੀ, ਹਰ ਇੱਕ ਸ਼ਹਿਰ ਦੇ ਵਿੱਚ ਮਜ਼ਬੂਤ ਕਰਿਆ ਜਾਵੇ। ਜਦੋਂ ਕਿਤੇ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਵੀ ਜਾਂ ਕੋਈ ਸ਼ਰਾਰਤੀ ਅਨਸਰ ਜਾਂ ਕਿਸੇ ਵੀ ਕਿਸਮ ਦਾ ਡਿਸਪਿਊਟ ਪੈਦਾ ਹੁੰਦਾ ਕਿਸਾਨਾਂ ਦੇ ਵਿਚਾਲੇ ਜਾਂ ਜੋ ਕੰਜ਼ੂਮਰ ਹੈ, ਮੰਨ ਲਾ ਕਸਟਮਰ ਹੈ, ਤਾਂ ਉਹਨੂੰ ਬਹਿ ਕੇ ਉਹਨੂੰ ਸਮਝਾਇਆ ਜਾ ਸਕੇ ਜਾਂ ਉਹਨੂੰ ਪ੍ਰੈਕਟੀਕਲ ਤੌਰ ਤੇ ਮੰਨ ਲਓ ਉਹ ਚੀਜ਼ ਕਰਕੇ ਦਿਖਾਈ ਜਾ ਸਕੇ ਵੀ ਇਸ ਤਰ੍ਹਾਂ ਵੀ ਦੁੱਧ ਐ ਹੋ ਜਾਂਦਾ ਗਾ। ਕਿਉਂਕਿ ਆਮ ਹੀ ਦੇਖਣ ਚ ਆਇਆ ਗਾ ਵੀ ਕਈ ਵਾਰ ਇਸ ਤਰ੍ਹਾਂ ਦਾ ਜਿਹੜਾ ਹੈਗਾ ਗਾ ਹੋਇਆ ਗਾ, ਪਰ ਇਹਦੇ 'ਚ ਮਿਲਾਵਟਖੋਰੀ ਵਾਲੀ ਸਾਨੂੰ ਕੋਈ ਗੱਲ ਨਹੀਂ ਲੱਗੀ। ਜੇਕਰ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ ਤਾਂ ਪ੍ਰਸ਼ਾਸਨ ਹੈਗਾ, ਸਰਕਾਰ ਹੈਗੀ ਹੈ, ਕਾਨੂੰਨ ਕਿਸ ਵਾਸਤੇ ਆ, ਕਾਨੂੰਨਨ ਤੌਰ ਤੇ ਜੇਕਰ ਕੋਈ ਇਸ ਤਰ੍ਹਾਂ ਦੀ ਮੰਨ ਲਓ ਗਲਤੀ ਕਰਦਾ ਤਾਂ ਉਹਨੂੰ ਸਜ਼ਾ ਗੀ ਜਿਹੜੀ ਅਸੀਂ ਹੱਕ 'ਚ ਵੀ ਮਿਲਣੀ ਚਾਹੀਦੀ
ਇਹ ਨਹੀਂ ਚਾਹੀਦਾ ਸੀਗਾ ਵੀ ਜੇ ਉਹਨਾਂ ਨੂੰ ਲੱਗਿਆ ਸੀਗਾ ਕੋਈ ਚੀਜ਼ ਮਾੜੀ ਹੈਗੀ ਜਾਂ ਮਿਲਾਵਟੀ ਹੈ, ਤਾਂ ਉਹਨੂੰ ਰੋਕਦੇ ਤੇ ਉਹ ਪ੍ਰਸ਼ਾਸਨ ਨੂੰ ਸੱਦਦੇ ਤੇ ਉਹਦੇ ਸੈਂਪਲ ਭਰਾਉਂਦੇ ਜਾਂ ਤਲਾਸ਼ੀ ਲਈ ਜਾਂਦੀ।
ਹਾਂਜੀ, ਨਹੀਂ, ਉਹਦਾ ਪ੍ਰੋਪਰ ਤਰੀਕਾ ਹੀ ਇਹ ਸੀਗਾ ਜੀ। ਦੇਖੋ, ਜਦੋਂ ਉਹਨਾਂ ਨੂੰ ਸ਼ੱਕ ਹੋ ਗਿਆ ਸੀਗਾ, ਅਸੀਂ ਮੰਨਦੇ ਹਾਂ ਵੀ ਕਿਸੇ ਨੂੰ ਇਸ ਚੀਜ਼ ਬਾਰੇ ਮੰਨ ਲਾ ਪਤਾ ਹੁੰਦਾ, ਕਿਸੇ ਨੂੰ ਨਹੀਂ ਹੁੰਦਾ, ਕਿਉਂਕਿ ਜਿਵੇਂ ਉੱਥੇ ਕਈ ਬਜ਼ੁਰਗ ਵੀ ਬੋਲ ਰਹੇ ਸੀ ਵੀ ਅਸੀਂ ਕਿਹੜਾ ਮੱਝਾਂ ਨਹੀਂ ਰੱਖਦੇ ਗੇ, ਸਾਡੇ ਵੀ ਦੁੱਧ ਖਰਾਬ ਹੁੰਦਾ ਹੀ ਆ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਗਾ ਵੀ ਕਈ ਵਾਰ ਇਹ ਹੁੰਦਾ ਗਾ ਵੀ ਦੁੱਧ ਮਾੜਾ ਮੋਟਾ, ਆਪਾਂ ਪਿੰਡ 'ਚ ਕਹਿੰਦੇ ਵੀ ਵੱਟ ਖਾ ਗਿਆ, ਵੀ ਮਾੜਾ ਮੋਟਾ ਦੁੱਧ ਦੇ ਵਿੱਚ ਨੁਕਸ ਪਿਆ ਹੁੰਦਾ, ਥੋੜ੍ਹੇ ਬਹੁਤੇ ਬੈਕਟੀਰੀਆ ਪੈਦਾ ਹੋਏ ਹੁੰਦੇ ਆ, ਆਪਾਂ ਨੂੰ ਐਂ ਲੱਗਦਾ ਵੀ ਯਾਰ ਚਾਹ 'ਚੋਂ ਸਮੈਲ ਆਉਂਦੀ ਹੈ, ਵੀ ਚੱਲ ਇਹਨੂੰ ਗਰਮ ਕਰਕੇ ਪਨੀਰ ਲਾ ਲੈਂਦੇ ਹਾਂ। ਉਹ ਦੁੱਧ ਉਬਲਣ ਦੀ ਤਾਦਾਦ 'ਚ ਹੁੰਦਾ ਹੈਗਾ, 90-95 ਟੈਂਪਰੇਚਰ ਉਹਦਾ ਹੋ ਜਾਂਦਾ, ਜਦੋਂ ਉਹਦਾ ਪਨੀਰ ਬਣਦਾ ਉਹ ਨਹੀਂ ਇਸ ਤਰ੍ਹਾਂ ਹੁੰਦਾ। ਪਰ ਜਦੋਂ ਜ਼ਿਆਦਾ ਬੈਕਟੀਰੀਆ ਪੈਦਾ ਹੋ ਜਾਂਦੇ ਆ, ਮੰਨ ਲਓ ਦੁੱਧ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ, ਵੀ ਮੰਨ ਲਓ ਜਲਦੀ ਕੱਚਾ ਹੀ ਦੁੱਧ ਆਪਾਂ ਕਹਿ ਲਈਏ ਪਾਟਣਾ ਸ਼ੁਰੂ ਹੋ ਜਾਂਦਾ, ਉਦੋਂ ਇਸ ਤਰ੍ਹਾਂ ਦੇ ਗਲੱਛੇ ਜਿਹੇ ਬਣ ਜਾਂਦੇ ਆ। ਪਰ ਉਹ ਮੰਨ ਕੇ ਚੱਲੋ ਇੱਕ ਤਰ੍ਹਾਂ ਦੀ ਪੰਚਾਇਤ ਸੀਗੀ ਉਹ ਬੰਦਾ ਮੇਰੇ ਖਿਆਲ 'ਚ ਬੈਠਾ ਵੀ ਗੁਰਦੁਆਰਾ ਸਾਹਿਬ ਦੀ ਦੁਕਾਨ 'ਚ ਹੀ ਹੈ। ਤਾਂ ਜਦੋਂ ਪੰਚਾਇਤ ਤੌਰ 'ਤੇ ਬੰਦੇ ਗਏ ਸੀ ਨਾ, ਉਹਨਾਂ ਨੂੰ ਪੰਚਾਇਤ ਤੌਰ 'ਤੇ ਗੱਲ ਕਰਨੀ ਚਾਹੀਦੀ ਸੀ ਔਰ ਉੱਥੇ ਦੇਖਣਾ ਚਾਹੀਦਾ ਸੀਗਾ ਵੀ ਕੋਈ ਇਸ ਤਰ੍ਹਾਂ ਦੀ ਗੈਰ ਮਿਆਰੀ ਚੀਜ਼ ਉਹਦੀ ਡੇਅਰੀ ਦੇ ਵਿੱਚੋਂ ਪਾਈ ਗਈ, ਜਾਂ ਮੰਨ ਕੇ ਚੱਲੋ ਵੀ ਉਹਦੇ ਨਾਲ ਗੱਲਬਾਤ ਵੀ ਕੀਤੀ ਜਾਂਦੀ, ਕੋਈ ਉਹਦਾ ਵੀ ਪੱਖ ਸਾਹਮਣੇ ਆਉਂਦਾ ਵੀ ਕੀ ਕਾਰਨ ਦੱਸਦਾ, ਜਾਂ ਉਹਦੇ 'ਚ ਬਾਸੀ ਦੁੱਧ ਸੀ ਜਾਂ ਕੀ ਕਾਰਨ ਰਹੇ ਆ। ਸੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਗਾ ਵੀ ਇਹ ਡਿਸਪਿਊਟ ਆ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਅਸੀਂ ਵੀ ਮੰਨ ਲਾ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹਾਂ, ਅਸੀਂ ਇਸ ਧੰਦੇ ਨਾਲ ਜੁੜੇ ਹੋਏ ਹਾਂ, ਉਹ ਵੀ ਸਾਡੇ ਕਿਸਾਨ ਭਰਾ ਹੈਗੇ। ਮੰਨ ਲਾ ਕਈ ਉਹਦੇ ਵਿੱਚ ਬਜ਼ੁਰਗ ਵੀ ਸੀ, ਨੌਜਵਾਨ ਮੁੰਡੇ ਵੀ ਸੀਗੇ, ਬਹਿ ਕੇ ਗੱਲ ਨੂੰ ਸੁਲਝਾਉਣਾ ਚਾਹੀਦਾ ਸੀ ਤੇ ਉਹਦੇ ਕੋਲੇ ਕਿਉਂਕਿ ਦੁੱਧ ਵੀ ਪਿਆ ਸੀਗਾ ਜੀ ਮੌਕੇ 'ਤੇ ਜਿਹੜਾ ਡੋਲ੍ਹਿਆ ਗਿਆ, ਉਹਦੀ ਸੈਂਪਲਿੰਗ ਵਗੈਰਾ ਜਿਹੜੀ ਉਹ ਕਰਾਉਣੀ ਚਾਹੀਦੀ ਸੀ, ਜਾਂ ਜਿਹੜਾ ਉੱਥੇ ਦੁੱਧ ਪਿਆ ਸੀ ਉਹਦੀ ਵੀ ਚੈਕਿੰਗ ਕਰਨੀ ਚਾਹੀਦੀ ਸੀ। ਕਿਤੇ ਨਾ ਕਿਤੇ ਜੇ ਉਹਦੇ 'ਚ ਵੀ ਇਹੀ ਨੁਕਸ ਪਾਇਆ ਜਾਂਦਾ ਤਾਂ ਫੇਰ ਮੰਨ ਲਾ ਗੱਲ ਹੋਰ ਹੋਣੀ ਸੀਗੀ, ਜਾਂ ਮੰਨ ਲਓ ਉਹ ਆਪੇ ਆਪਦਾ ਮਹਿਕਮੇ ਨੂੰ ਸਪਸ਼ਟੀਕਰਨ ਦਿੰਦਾ ਜਾਂ ਉੱਥੇ ਮੀਡੀਆ ਆਉਂਦਾ ਮੀਡੀਆ ਨੂੰ ਦਿੰਦਾ। ਇਹ ਨਹੀਂ ਹੋਣਾ ਚਾਹੀਦਾ ਸੀਗਾ ਜੋ ਹੋਇਆ।
ਜਿਵੇਂ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਈ ਹੈ, ਲੋਕਾਂ ਨੂੰ ਜਾਂ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਵੀ ਜੇ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਕਿਸ ਤਰ੍ਹਾਂ ਹੱਲ ਕੀਤਾ ਜਾਵੇ?
ਨਹੀਂ, ਹੱਲ ਇਸ ਤਰ੍ਹਾਂ ਹੈਗਾ ਜੀ, ਦੇਖੋ ਕੋਈ ਵੀ ਵਿਅਕਤੀ ਆ, ਹਰੇਕ ਬੰਦੇ ਨੇ ਆਪਣਾ ਆਪਣਾ ਰੁਜ਼ਗਾਰ ਖੜ੍ਹਾ ਕਰਿਆ ਹੋਇਆ। ਜਿਵੇਂ ਉਹਦੀਆਂ ਮੰਨ ਲਓ ਜਿਹੜਾ ਉਹ ਬੰਦਾ ਹੈਗਾ, ਉਹਨੂੰ ਮੰਨ ਲਾ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ ਗਈਆਂ, ਗਾਲੀ ਗਲੋਚ ਕੀਤਾ ਗਿਆ। ਆਪਾਂ ਸਾਰੇ ਹੀ ਇਸ ਮੰਨ ਲਾ ਵੀ ਸਮਾਜ ਦੇ ਵਿੱਚ ਵਿਚਰਦੇ ਹਾਂ, ਹਰੇਕ ਦੀ ਆਪਣੀ ਆਪਣੀ ਮੰਨ ਲਾ ਆਪਾਂ ਕਹਿ ਦਈਏ ਆਣ ਇੱਜ਼ਤ ਆ। ਮੰਨ ਲਾ ਕਿਸੇ ਨੂੰ ਇਸ ਤਰ੍ਹਾਂ ਮੰਦਾ ਬੋਲਣਾ ਇਹ ਕਿਤੇ ਨਾ ਕਿਤੇ ਨਹੀਂ ਸਹੀ ਹੈਗਾ ਗਾ, ਕਿਉਂਕਿ ਆਪਾਂ ਸਾਰੇ ਪਰਿਵਾਰ ਵਾਲੇ ਆ ਮੰਨ ਲਾ, ਤੇ ਬੰਦੇ ਦੀਆਂ ਆਪਦੀਆਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਹੁੰਦੀਆਂ। ਬੰਦਾ ਕਈ ਵਾਰੀ ਹੁਣ ਹੋ ਸਕਦਾ ਗਾ ਉਹਦਾ ਰੁਜ਼ਗਾਰ ਹੀ ਇਹ ਹੋਵੇ, ਇਸ ਰੁਜ਼ਗਾਰ ਤੋਂ ਉਹ ਆਪਦੇ ਜਵਾਕਾਂ ਦਾ ਪਾਲਣ ਪੋਸ਼ਣ ਕਰਦਾ ਗਾ ਮੰਨ ਲਾ। ਤੇ ਉਹ ਦੇਖੋ ਜੇ ਉਹ ਗਲਤ ਕਰਦਾ ਗਾ, ਮੈਂ ਫੇਰ ਕਹਿਣਾ ਗਾ ਅਸੀਂ ਉਹਦੇ ਨਾਲ ਨਹੀਂ ਹੈਗੇ, ਪਰ ਉਹਦੀ ਜਾਂਚ ਹੋਣੀ ਚਾਹੀਦੀ ਸੀ। ਜੇਕਰ ਜਾਂਚ ਹੁੰਦੀ ਹੈ ਤਾਂ ਮੰਨ ਲਓ ਉਹਦੇ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਜੇ ਕੁਛ ਬੰਦਾ ਗਲਤ ਕਰਦਾ ਤਾਂ। ਪਰ ਵੈਸੇ ਇੱਕ ਮੰਨ ਲਾ ਵੀ ਦੁੱਧ ਖਰਾਬ ਹੋਣ ਦੇ ਕਾਰਨ ਗਾਲੀ ਗਲੋਚ ਕਰਨਾ, ਭੰਨ ਤੋੜ ਕਰਨੀ, ਇਹ ਕਿਤੇ ਨਾ ਕਿਤੇ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅੱਗੇ ਤੋਂ ਵੀ ਮੰਨ ਲਾ ਜਿਹੜਾ ਇਹ ਕਿਤੇ ਨਾ ਹੋਵੇ ਇਸ ਤਰ੍ਹਾਂ। ਤੇ ਮੈਂ ਦੁਬਾਰਾ ਫੇਰ ਇਹੀ ਦੋਧੀ ਸਾਥੀਆਂ ਨੂੰ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਵੀ ਜਥੇਬੰਦੀ ਨਹੀਂ ਸਰਗਰਮ ਹੈਗੀ, ਜਥੇਬੰਦਕ ਢਾਂਚਾ ਜ਼ਰੂਰ ਮਜ਼ਬੂਤ ਕੀਤਾ ਜਾਵੇ, ਤਾਂ ਜੋ ਜਦੋਂ ਕਿਤੇ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ, ਆਪਾਂ ਬਹਿ ਕੇ ਢੰਗ ਤਰੀਕੇ ਨਾਲ ਜੋ ਦੁੱਧ ਧੰਦੇ ਨਾਲ ਸੰਬੰਧਿਤ ਗੱਲਾਂ ਅਗਲੇ ਨਾਲ ਵਿਚਾਰ ਚਰਚਾ ਕਰਕੇ ਮਸਲੇ ਦਾ ਹੱਲ ਕਰ ਸਕੀਏ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਨਾ ਵਾਪਰਨ।